ਮੇਰੀ live ਵੱਧ ਤੋਂ ਵੱਧ ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ, ਜਿਉਂਦੀ ਆ।
ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ Kamal Kaur ਦੀ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Kamal Kaur ਕਹਿ ਰਹੀ ਹੈ ਕਿ ਮੈਂ ਜਿਉਂਦੀ ਹਾਂ, ਮੈਂ ਅਜੇ ਮਰੀ ਨਹੀਂ, ਜਿਸ ਦੀ ਕਿ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ।
ਮੇਰੀ live ਵੱਧ ਤੋਂ ਵੱਧ ਲੋਕੀ ਦੇਖਣ ਕਿ ਕਮਲ ਮਰੀ ਨਹੀਂ ਹਲੇ ਤੱਕ, ਜਿਉਂਦੀ ਆ। ਆਪਣਾ ਫੋਨ ਜਦੋਂ ਫੋਨ ਚਲਾਇਆ, ਨੈਟ ਔਨ ਕੀਤਾ ਕਿ ਆ ਤਾਂ ਮੈਨੂੰ ਜਿਉਂਦੇ ਜੀ ਮਾਰਦਾ ਪਿਆ, ਕੌਣ ਐਡਮਿਟ ਸੀਗੀ ਹਸਪੀਟਲ 'ਚ, ਕਹਿੰਦੇ ਮੇਰੇ ਮਰਨ ਦੀ ਨਿਊਜ਼ ਮੈਂ ਦੇਖ ਰਹੀ ਹਾਂ। ਦੋਸਤੋ, ਵੱਧ ਤੋਂ ਵੱਧ live ਸ਼ੇਅਰ ਕਰ ਦਿਓ ਕਿ ਲੋਕਾਂ ਨੂੰ ਪਤਾ ਲੱਗੇ ਕਿ ਆਹ ਖਬਰ ਝੂਠੀ ਸੀਗੀ।
ਦਰਅਸਲ ਤੁਹਾਨੂੰ ਦੱਸ ਦਈਏ ਦੋਸਤੋ ਕਿ ਇਹ ਵੀਡੀਓ Kamal Kaur ਨੇ ਖੁਦ ਆਪਣੇ ਅਕਾਊਂਟ ਦੇ ਉੱਤੇ ਸ਼ੇਅਰ ਕੀਤੀ ਸੀ, ਪਰ ਇਹ ਵੀਡੀਓ Kamal Kaur ਦੇ ਵੱਲੋਂ ਕਾਫੀ ਸਮਾਂ ਪਹਿਲਾਂ ਸ਼ੇਅਰ ਕੀਤੀ ਗਈ ਸੀ, ਕਿਉਂਕਿ ਕੁਝ ਸਮਾਂ ਪਹਿਲਾਂ ਵੀ ਇਹ ਅਫਵਾਹ ਉੱਡੀ ਸੀ ਕਿ Kamal Kaur ਮਰ ਚੁੱਕੀ ਹੈ ਅਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ Kamal Kaur ਦੀਆਂ ਫੋਟੋਆਂ ਲਾ ਕੇ RIP ਦੀ ਸਟੋਰੀ ਵੀ ਪਾਈ ਗਈ ਸੀ ਅਤੇ ਇਹ ਪੋਸਟ Kamal Kaur ਦੇ ਖੁਦ ਦੇ ਅਕਾਊਂਟ ਦੇ ਉੱਤੇ ਵੀ RIP ਲਿਖ ਕੇ ਪਾਈ ਗਈ ਸੀ। ਪਰ ਇਸ ਦੇ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਇਹ ਇੱਕ ਪਬਲਿਕ ਸਟੰਟ ਸੀ ਜਾਂ ਫਿਰ Kamal Kaur ਨੇ ਆਪਣੀ ਆਈਡੀ ਦੇ ਉੱਤੇ ਆਪਣੇ ਮਰਨ ਦੀ ਖਬਰ ਕਿਉਂ ਚਲਾਈ ਸੀ। ਪਰ ਇਸ ਖਬਰ ਤੋਂ ਬਾਅਦ ਜੋ ਵੀਡੀਓ ਅਸੀਂ ਤੁਹਾਨੂੰ ਪਹਿਲਾਂ ਦਿਖਾਈ ਹੈ, ਇਹ Kamal Kaur ਨੇ ਸ਼ੇਅਰ ਕੀਤੀ ਸੀ ਅਤੇ ਸਭ ਨੂੰ ਦੱਸਿਆ ਸੀ ਕਿ ਮੈਂ ਮਰੀ ਨਹੀਂ, ਜਿਉਂਦੀ ਹਾਂ। ਅਤੇ ਹੁਣ ਇਹੀ ਵੀਡੀਓ Kamal Kaur ਦੇ ਸੱਚਮੁੱਚ ਮਰਨ ਤੋਂ ਬਾਅਦ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਕਿ ਹਰ ਇੱਕ ਨੂੰ ਲੱਗ ਰਿਹਾ ਹੈ ਕਿ Kamal Kaur ਮਰੀ ਨਹੀਂ, ਸੱਚਮੁੱਚ ਜਿਉਂਦੀ ਹੈ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।